ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਕ੍ਰਾਈਮ ਅਤੇ ਕ੍ਰਿਮੀਨਲਸ ਤੇ ਜਿਹੜਾ ਹੈਗਾ ਪੂਰਾ ਕ੍ਰੈਕਡਾਊਨ ਕੀਤਾ ਜਾ ਰਿਹਾ ਹੈਗਾ ਐਂਡ ਉਸੇ ਸੀਰੀਜ਼ ਦੇ ਵਿੱਚ ਜਿਹੜਾ ਹੈਗਾ ਸਾਡਾ ਆ ਜਿਹੜੀ ਇਨਫੋਰਮੇਸ਼ਨ ਬੇਸਡ ਇੱਕ ਆਪਰੇਸ਼ਨ ਸੀ ਜਿੱਥੇ ਇੱਕ ਅਮਰਸਰ ਦਾ ਬੋਬੀ ਜਿਹੜਾ ਮਰੀਠੇ ਰੋਡ ਦਾ ਜਿਹੜਾ ਇੱਕ ਬੰਦਾ ਸੀਗਾ ਉਹਨੂੰ ਸਾਡੇ ਸਪੈਸ਼ਲ ਬ੍ਰਾਂਚ ਅਤੇ ਜਿਹੜੇ ਕੀ ਕਮਨ ਕਲਾ ਪੁਲਿਸ ਵੱਲੋਂ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਸੀ ਐਂਡ ਉਸ ਟਾਈਮ ਮਿਲਿਆ ਉਹਦੇ ਕੋਲ ਜਿਹੜਾ ਹੈਗਾ ਇੱਕ ਨਜ਼ਾਇਜ਼ ਮਿਸਤਨ ਅ ਅਤੇ ਸਮੇਤ ਜਿਹੜੇ ਮੈਗਜ਼ੀਨ ਅਤੇ ਰਾਉਂਡ ਜਿਹੜੇ ਹੈਗੇ ਅ ਗ੍ਰਿਫਤਾਰ ਕੀਤਾ ਸੀਗਾ ਇਹਨੂੰ ਪੂਰਾ ਅਸੀਂ ਜਿਹੜਾ ਹੈਗਾ ਕੁਝ ਵਿੱਚ ਕੀਤੀ ਹੈ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਵੀ ਕਾਫੀ ਜਿਹੜੇ ਹੈਗੇ ਇਹਦੇ ਚ ਬੰਦੇ ਇਨਵੋਲ ਸੀ ਤੀਨੂੰ ਲੈ ਕੇ ਵੇ ਅਸੀਂ ਜਿਹੜਾ ਹੈ ਇਹਦੇ ਬੈਕਵਰਡ ਲਿੰਕ ਜਿਹੜਾ ਹੈਗਾ ਇੱਕ ਰਿਸ਼ਭ ਅਲੀਅਸ ਰਿਸ਼ੂ ਅ ਸੁਲਤਾਨਵਿੰਡ ਅਮਰਸਦਾ ਰਹਿਣਾ ਅਸੀਂ ਉਹਨੂੰ ਨੇਬ ਕੀਤਾ ਉਹਦੇ ਤੋਂ ਤਿੰਨ ਪਿਸਟਲ ਜਿਹੜੇ ਹੈਗੇ ਸਮੇਤ ਜਿਹੜੇ ਹੈ ਮੈਗਜ਼ੀਨ ਅਤੇ ਰਾਉਂਡ ਜਿਹੜੇ ਅਸੀਂ ਬਰਾਬਰਤੇ ਤੇ ਉਹ ਅਜੇ ਚ ਟੋਟਲ ਚਾਰ ਪਿਸਟਲ ਜਿਹੜੇ ਸਾਡੇ ਤੇ ਵਾਮਦ ਹੋਏ ਹੈਗੇ ਅਜੇ ਚ ਸੱਤ ਮੈਗਜ਼ੀਨ ਹੈਗੇ ਤੇ ਬੰਮਾ ਜਿਹੜੇ ਹੈਗੇ ਬਾਉਂਡ ਜਿਹੜੇ ਹੈਗੇ ਉਹ ਅਸੀਂ ਰਿਕਵਰ ਕੀਤੇ ਹੈਗੇ ਐਦੇ ਵਿੱਚ ਅਸੀਂ ਜਿਹੜਾ ਹੈਗਾ ਆਮ ਸ਼ਕਤਾ ਜਿਹੜਾ ਕੈਸ਼ ਹੈ ਉਹ ਪੀਐਸ ਕੁਮਨਕਲਾਂ ਦੇ ਵਿੱਚ ਦਰਜ ਕੀਤਾ ਹੈਗਾ ਅਸੀਂ ਇਹਨੂੰ ਉਹ ਜਿਹੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਅਸੀਂ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦਾ ਕੀ ਮੋਟਿਵ ਸੀ ਇਹਨਾਂ ਦਾ ਇਹਨਾਂ ਦਾ ਯੂਜ਼ ਕੀਤਾ ਹੋਣਾ ਸੀ ਜਾਂ ਅਲੱਗ ਇਹਨਾਂ ਦੇ ਜਿਹੜੇ ਹਥਿਆਰ ਆ ਜਿੱਥੇ ਯੂਜ਼ ਹੋਇਆ ਉਹ ਸਾਰੀ ਚੀਜ਼ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਟੀਮ ਨੇ ਸਪੈਸ਼ਲ ਵਾਸ ਦੀ ਟੀਮ ਨੇ ਅ ਤੇ ਜਿਹੜਾ ਕਮਨ ਕਲਾਂ ਦੀ ਟੀਮ ਨੇ ਅਲੌਂਗ ਵਿਦ ਜੋ ਸੀਆਈਏ ਐਸਪੀ ਡੀਐਸਪੀ ਡੀ ਜਿਹੜਾ ਹੈਗਾ ਇਹਨਾਂ ਨੇ ਕਾਫੀ ਚੰਗਾ ਜਿਹੜਾ ਹੈਗਾ ਕੰਮ ਕੀਤਾ ਹੈਗਾ ਐਂਡ ਇਹਦੇ ਚੋ ਅਸੀਂ ਕਾਫੀ ਕ੍ਰਾਈਮ ਹੈ ਜਿਹੜਾ ਹੋਣ ਵਾਲਾ ਸੀਗਾ ਉਹਨੂੰ ਅਸੀਂ ਪ੍ਰੀਵੈਂਟ ਕਰ ਪਾਏ ਸੱਤੇ ਦੇ ਲਿੰਕ ਚ ਵੀ ਆ ਗਈ ਸੀ ਪਹਿਲਾਂ ਹਾਂਜੀ ਕਿਸੇ ਲਿੰਕ ਵੀ ਆ ਗਿਆ ਦੇਖੋ ਆਲਰੇਡੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਜਦੋਂ ਉਸ ਥਾਂ ਨ ਬੋਬੀ ਦਾ ਪਤਾ ਚੱਲੇ ਉਹਦੇ ਬਾਅਦ ਹੀ ਜਿਹੜੀ ਉਹਦੀ ਲਿੰਕ ਚ ਅਸੀਂ ਸਾਨੂੰ ਜਿਹੜਾ ਹੈਗਾ ਰਿਸ਼ਭ ਦੇ ਬਾਰੇ ਪਤਾ ਚੱਲੇ ਐਂਡ ਅਸੀਂ ਜਿਹੜਾ ਹੈਗਾ ਇਹਦੀ ਫਰਦਰ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਫਰਦਰ ਆ ਵੈਪਨ ਕਿੱਥ ਕਿਥੇ ਯੂਜ਼ ਹੋਣੇ ਸੀ ਇਹਨਾਂ ਦਾ ਕੋਈ ਲਿੰਕ ਕਿਹੜੇ ਕਿਹੜੇ ਲਿੰਕ ਆ ਉਹ ਸਾਰਾ ਜੀ ਅਜੇ ਇਨਵੈਸਟੀਗੇਸ਼ਨ ਦਾ ਸਬੰਧ ਹੈ ਪਹਿਲਾ ਪਰਚਾ ਆਪੇ ਇਹਨਾਂ ਦੇ ਦੋਨਾਂ ਦਾ ਪਹਿਲਾ ਦੇਖੋ ਜੀ ਇਹਦੇ ਚ ਜਿਹੜਾ ਹੈਗਾ ਬੋਬੀ ਦੇ ਜਿਹੜੇ ਹੈਗੇ ਦੋ ਪਰਚੇ ਹੈਗੇ ਪੁਰਾਣੇ ਪਰਚੇ ਆ ਦੇ ਜੀ ਜੇ ਇਹ ਲੜਾਈ ਝਗੜੇ ਦੇ ਦੇ ਪਰਚੇ ਹੈਗੇ ਉਹ ਮਰਸਲ ਦੇ ਵਿੱਚ ਦੌਜ ਸਕਦੇ ਠੀਕ